ਇੱਕ ਓੰਕਾਰ ਸਤ ਗੁਰ ਪ੍ਰਸਾਦ। ਇੱਕ ਓੰਕਾਰ ਅਕਾਲ ਪੁਰਖ ਦਾ ਨਾਮ ਹੈ, ਸਰਬ ਵਿਆਪਕ ਹੈ, ਘਟ ਘਟ ਦੇ ਜਾਣਨ ਵਾਲਾ। ਜੇ ਪ੍ਰਭੂ ਨੂੰ ਮਿਲਣਾ, ਉਹਦੀ ਪ੍ਰਾਪਤੀ ਕਰਨੀ ਹੈ ਤੇ ਗੁਰੂ ਦੀ ਕਿਰਪਾ ਦਾ ਪ੍ਰਸਾਦ ਚਾਹੀਦਾ, ਕਿਉਂਕਿ ਪਰਮੇਸ਼ਰ ਸੱਤ ਹੈ, ਬਾਕੀ ਸਾਰਾ ਕੁਝ ਮਾਇਆ ਵੀ ਹੈ। ਜੋ ਆਪਾਂ ਨੂੰ ਦਿਖਦਾ ਹੈ ਮਾਇਆ ਵੀ ਹੈ, ਸੱਚ ਨਹੀਂਗਾ। ਸੱਚ ਇੱਕੋ ਹੀ ਹੈ, ਅਕਾਲ ਪੁਰਖ ਪਰਮੇਸ਼ਰ। ਪ੍ਰਭੂ ਦੀ ਪ੍ਰਾਪਤੀ ਲਈ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਪਰਮੇਸ਼ਰ ਨੂੰ ਮਿਲ ਸਕਦੇ। ਹੁਣ ਇੱਥੇ ਗੁਰੂ ਜੀ ਕਹਿੰਦੇ, ਖੋਜਤ ਫਿਰੈ ਅਸੰਖ ਅੰਤ ਨ ਪਾਰੀਆ। ਉਸ ਨਿਰੰਕਾਰ ਨੂੰ, ਅਕਾਲ ਪੁਰਖ ਨੂੰ, ਪਰਮੇਸ਼ਰ ਨੂੰ ਦੁਨੀਆ ਭਾਲਦੀ ਫਿਰਦੀ ਹੈ, ਖੋਜ ਕਰ ਰਹੀ ਹੈ। ਬੜੇ ਬੜੇ ਵਿਗਿਆਨੀ, ਬੜੇ ਬੜੇ ਗਿਆਨੀ, ਬੜੇ ਬੜੇ ਬੁੱਧੀਜੀਵੀ, ਬੜੇ ਬੜੇ ਉੱਤਮ ਖੋਜ ਕਰਨ ਵਾਲੇ ਲੋਕ, ਬੁੱਧੀਮਾਨ ਲੋਕ ਨੇ, ਗਿਆਨੀ ਨੇ, ਪ੍ਰਭੂ ਦੀ ਬੰਦਗੀ ਕਰਨ ਵਾਲੇ ਕਿੰਨੇ ਅੰਤ ਨਹੀਂ। ਖੋਜਤ ਫਿਰੈ ਅਸੰਖ, ਅਸੰਖ ਦਾ ਭਾਵ ਗਿਣਤੀ ਹੈ। ਜਿਵੇਂ ਆਪਾਂ ਕਰੋੜਾਂ ਅਰਬਾਂ ਖਰਬਾਂ ਨੂੰ ਵੀ ਅੱਗੇ ਲੰਘ ਜੀਏ, ਫਿਰ ਅਸੰਖ ਤੇ ਆਉਂਦੀ ਹੈਗਾ। ਮਹਾਰਾਜ ਕਹਿੰਦੇ ਅਸੰਖ ਆਪਣੀ ਦੁਨੀਆ ਦੀ ਗਿਣਤੀ ਹੈ ਜਿਹੜੀ, ਇਹ 8 8.5 ਅਰਬ ਹੈ, ਪਰ ਪਰਮਾਤਮਾ ਨੂੰ ਖੋਜਣ ਵਾਲਿਆਂ ਦਾ ਨਹੀਂ ਅੰਤ। ਸਭ ਜੀਵ ਜੰਤੂ ਬੇਅੰਤ ਸੰਸਾਰ ਹੈ। ਇਹ ਆਪਾਂ ਤਾਂ ਇੱਕ ਮਿਰਤ ਲੋਕ ਦੇ ਲੋਕ ਆ ਨਾ, ਇਹੋ ਜਿਹੇ ਪਤਾ ਨਹੀਂ ਕਿੰਨੇ ਬ੍ਰਹਿਮੰਡ ਆ। ਆਪਾਂ ਜ਼ਿਕਰ ਕਰਦੇ ਹਾਂ ਕੋਟ ਬ੍ਰਹਿਮੰਡ, ਕਰੋੜਾਂ ਬ੍ਰਹਿਮੰਡਾਂ ਦੇ ਠਾਕਰ ਮਾਲਕ, ਤੇ ਉਸ ਪਰਮਾਤਮਾ ਨੂੰ ਸਾਰਾ ਸੰਸਾਰ ਖੋਜ ਰਿਹਾ, ਭਾਲਦਾ ਫਿਰਦਾ, ਉਹਦੇ ਦਰਸ਼ਨ ਚਾਹੁੰਦਾ। ਅੰਤ ਨਾ ਪਾਰੀਆ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਸਮਝਣਾ ਔਖਾ ਹੈ, ਕਿਉਂਕਿ ਪਰਮੇਸ਼ਰ ਦੇ ਨਾ ਤਾਂ ਸਰੂਪ ਦਾ ਨਾ ਸ਼ਬਦ ਦਾ ਅੰਤ ਨਹੀਂ ਪਾ ਸਕਦੇ। ਉਹ ਕਿਹੜੇ ਰੂਪ ਵਿੱਚ ਸਾਨੂੰ ਬਖਸ਼ਿਸ਼ ਕਰਦੇ ਤੇ ਸ਼ਬਦ ਗੁਰੂ ਕਿਹੜਾ ਬਖਸ਼ ਦੇਵੇ।
ਸੇਈ ਹੋਏ ਭਗਤ ਜਿਨ੍ਹਾਂ ਕਿਰਪਾਰੀਆ, ਜਿਨ੍ਹਾਂ ਤੇ ਕਿਰਪਾ ਹੋ ਗਈ ਉਹਨਾਂ ਨੇ ਭਗਤੀ ਕਰੀ ਆ। ਜਿਨ੍ਹਾਂ ਤੇ ਕਿਰਪਾ ਹੋਈ ਉਹਨਾਂ ਨੂੰ ਇਹ ਅਵਸਥਾ ਮਿਲ ਗਈ, ਜਾਂਦੀ ਭਗਤ ਦਾ ਪਦ ਮਿਲ ਗਿਆ। ਇੱਕ ਤਾਂ ਭਗਤ 15 ਨੇ ਜਿਨ੍ਹਾਂ ਦੀ ਬਾਣੀ ਗੁਰਬਾਣੀ ਵਿੱਚ ਦਰਜ ਆ। ਇੱਕ ਬੇਅੰਤ ਭਗਤ ਆ ਜਿਹੜੇ ਪ੍ਰਭੂ ਦੀ ਬੰਦਗੀ ਕਰਦੇ ਆ, ਭਗਤੀ ਕਰਦੇ ਆ। ਮਹਾਰਾਜ ਕਹਿੰਦੇ ਸੇਈ ਹੋਏ ਭਗਤ। ਜੀਵ ਆਪਾਂ ਜਿਹਦੇ ਤੇ ਵੀ ਗੁਰੂ ਨੇ ਕਿਰਪਾ ਕਰਤੀ ਉਹ ਭਗਤੀ ਕਰਨ ਲੱਗ ਜਾਂਦਾ। ਜਾਣੀ ਦੀ ਕੇਵਲ ਕਰਦਾ ਨਹੀਂ, ਉਹਨੂੰ ਅਵਸਥਾ ਮਿਲ ਗਈ, ਉਹ ਪਦ ਮਿਲ ਗਿਆ, ਭਗਤ ਬਣਾ ਲਿਆ ਆਪਣਾ। ਜਿਹਦੇ ਤੇ ਗੁਰੂ ਨੇ ਕਿਰਪਾ ਕਰੀ ਉਹਨੂੰ ਇਹ ਅਵਸਥਾ ਬਖਸ਼ਤੀ। ਖੋਜਤ ਫਿਰੈ ਅਸੰਖ ਅੰਤ ਨ ਪਾਰੀਆ, ਸੇਈ ਹੋਏ ਭਗਤ ਜਿਨ੍ਹਾਂ ਕਿਰਪਾਰੀਆ। ਜਿਨ੍ਹਾਂ ਤੇ ਗੁਰੂ ਦੀ ਕਿਰਪਾ ਵਾ ਉਹਨਾਂ ਨੂੰ ਇਹ ਅਵਸਥਾ ਪ੍ਰਾਪਤ ਹੋ ਗਈ। ਕਿਰਪਾ, ਇਹ ਗੁਰੂ ਦੀ ਕਿਰਪਾ। ਜਿਨ੍ਹਾਂ ਤੇ ਕਿਰਪਾ ਵਾ ਉਹ ਵਾਹਿਗੁਰੂ ਦੀ ਭਗਤੀ ਕਰਦੇ ਆ। ਆ ਜਿਹੜੀ ਆਪਾਂ ਸੰਗਤ ਕਰਦੇ ਆ ਨਾ, ਇਹ ਉਹਦੀ ਪ੍ਰਾਪਤੀ ਲਈ ਅਵਸਥਾ ਵਾ। ਜਿਵੇਂ ਡਿਗਰੀ ਲੈਣੀ ਆ, ਹਰ ਪੜ੍ਹਾਈ ਦੇ ਵਿੱਚ ਡਿਗਰੀ ਹੈ। ਜਿਵੇਂ ਪ੍ਰਾਇਮਰੀ ਸਕੂਲ ਪਾਸ ਕਰ ਲਿਆ, ਕਲੀਅਰ ਹੋ ਗਿਆ, ਪਰ ਗਾਂਹ ਮਿਡਲ ਆ, ਉਹ ਕਲੀਅਰ ਕਰਕੇ ਫਿਰ ਗਾਂਹ ਹਾਈ ਆ, ਉਹ ਕਲੀਅਰ ਕਰਕੇ ਗਾਂਹ ਸੀਨੀਅਰ ਆ, ਉਹ ਕਲੀਅਰ ਕਰਕੇ ਗਾਂਹ ਕਾਲਜ ਆ, ਯੂਨੀਵਰਸਿਟੀਆਂ ਨੇ, ਵੱਖ-ਵੱਖ ਕੋਈ ਪ੍ਰਕਾਰ ਦੀਆਂ ਡਿਗਰੀਆਂ। ਇਸੇ ਤਰ੍ਹਾਂ ਆਪਾਂ ਕੋਈ ਇੱਕ ਕੰਮ ਕਰ ਲਿਆ, ਉਹਨੂੰ ਪ੍ਰਾਪਤ ਪੂਰਨ ਕਰਕੇ, ਜਿਵੇਂ ਸਤਸੰਗ ਹੈ, ਜਿਹੜੇ ਗੁਰਮੁਖ ਲੋਕ ਸਤਸੰਗੀ ਬਣ ਗਏ, ਸਤਸੰਗੀ ਦਾ ਮਤਲਬ ਹੈ ਜਿਹੜੇ ਹਮੇਸ਼ਾ ਸੱਤ ਨਾਲ ਜੁੜੇ ਰਹਿੰਦੇ ਆ, ਗਾਂਹ ਫਿਰ ਉਹਨਾਂ ਨੂੰ ਭਗਤ ਦੀ ਅਵਸਥਾ ਮਿਲਦੀ ਹੈ। ਪਰਮੇਸ਼ਰ ਦੇ ਨਾਮ ਨਾਲ ਜੁੜੇ ਹੋਏ ਗੁਰਮੁਖ, ਪਹਿਲਾਂ ਸੁਣਨਾ ਵਾ ਫਿਰ ਜਪਣਾ ਵਾ। ਜਿਹੜੇ ਸੁਣਦੇ ਵੀ ਐ ਜਪਦੇ ਵੀ ਐ, ਉਹਨਾਂ ਨੂੰ ਇਹ ਅਵਸਥਾ ਮਿਲ ਜਾਂਦੀ ਹੈ। ਇੱਥੇ ਮਹਾਰਾਜ ਕਹਿੰਦੇ ਸੇਈ ਹੋਏ ਭਗਤ ਜਿਨ੍ਹਾਂ ਕਿਰਪਾਰੀਆ, ਜਿਨ੍ਹਾਂ ਤੇ ਤੇਰੀ ਕਿਰਪਾ ਉਹੀ ਤੇਰੇ ਭਗਤ ਹੈ।